ਹਾਂ ਸਰ, ਆਪਣਾ ਨਾਮ ਤਾਂ ਸੀਗਾ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਨਵਾਂ ਸਾਲ ਦੇ
ਮੈਂ ਸਬ ਇੰਸਪੈਕਟਰ ਪਰਸ਼ੋਤਮ ਲਾਲ, ਅਡੀਸ਼ਨਲ ਐਸਐਚਓ ਥਾਣਾ ਰਾਮਬਾਗ ਲੱਗਿਆ। ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਔਰ ਲੋਹੜੀ ਦੀਆਂ ਮੁਬਾਰਕਾਂ ਦਿੰਦਾ ਔਰ ਲੋਹੜੀ ਦਾ ਤਿਉਹਾਰ ਜਿਹੜਾ ਹੈਗਾ ਉਹ ਆ ਰਿਹਾ ਅਤੇ ਇਸ ਸੰਬੰਧ ਦੇ ਵਿੱਚ ਮੈਂ ਸਾਰੇ ਬੱਚਿਆਂ ਦੇ ਪੇਰੈਂਟਸ ਨੂੰ ਬੱਚਿਆਂ ਨੂੰ ਇਹੀ ਅਪੀਲ ਕਰੂੰਗਾ, ਰਿਕੁਐਸਟ ਕਰੂੰਗਾ ਕਿ ਜਿਹੜੀ ਚਾਈਨਾ ਡੋਰ ਹੈਗੀ ਆ, ਇਹ ਜਿਹੜੀ ਹੈਗੀ ਆ ਚਾਈਨਾ ਡੋਰ ਬਹੁਤ ਖਤਰਨਾਕ ਡੋਰ ਹੈ। ਇਹਦੇ ਨਾਲ ਕਈਆਂ ਦਾ ਇਹਦੇ ਨਾਲ ਮੌਤਾਂ ਵੀ ਹੋ ਚੁੱਕੀਆਂ। ਇਸ ਕਰਕੇ ਬੱਚੇ ਇਸ ਡੋਰ ਨੂੰ ਨਾ ਵਰਤਣ, ਜਿਹੜੀ ਆਪਣੀ ਇੰਡੀਅਨ ਡੋਰ ਹੈਗੀ ਆ ਉਸ ਡੋਰ ਦੇ ਨਾਲ ਇਹ ਆਪਣਾ ਲੋਹੜੀ ਦਾ ਤਿਉਹਾਰ ਮਨਾਉਣ। ਔਰ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਕਰਦਾ ਕਿ ਆਪਣੇ ਬੱਚਿਆਂ ਨੂੰ ਇਸ ਚਾਈਨਾ ਡੋਰ ਤੋਂ ਦੂਰ ਰੱਖਿਆ ਜਾਵੇ। ਇਹਦੇ ਨਾਲ ਜੇ ਮਤਲਬ ਚਾਈਨਾ ਡੋਰ ਦੇ ਨਾਲ ਕਿਸੇ ਦੇ ਵੀ ਜਿਹੜਾ ਹੈਗਾ ਭਵਿੱਖ ਦੇ ਨਾਲ ਨਾ ਖੇਡਿਆ ਜਾਵੇ। ਜਿਹੜਾ ਤਿਉਹਾਰ ਆ ਇਹ ਖੁਸ਼ੀਆਂ ਵਾਸਤੇ ਹੁੰਦਾ, ਖੁਸ਼ੀਆਂ ਵਾਸਤੇ ਹੁੰਦਾ। ਖੁਸ਼ੀਆਂ ਲਈ ਆਪਣੀ ਜਿਹੜੀ ਇੰਡੀਅਨ ਡੋਰ, ਰਵਾਇਤੀ ਡੋਰ, ਆਪਣੀ ਡੋਰ ਦੇ ਨਾਲ ਹੀ ਜਿਹੜਾ ਹੈਗਾ ਇਹ ਤਿਉਹਾਰ ਮਨਾਇਆ ਜਾਵੇ। ਜਿਹੜੀ ਪਤੰਗ ਉਡਾਉਣੀ ਆ ਆਪਣੀ ਇੰਡੀਅਨ ਡੋਰ ਦੇ ਨਾਲ ਪਤੰਗ ਉਡਾਈ ਜਾਵੇ ਅਤੇ ਆਪਣਾ ਇਸ ਤਿਉਹਾਰ ਦਾ ਇੰਜੋਏ ਕੀਤਾ ਜਾਵੇ।
ਹਾਂਜੀ ਸਰ।
ਮੈਂ ਦੁਬਾਰਾ ਫਿਰ ਇਹ ਕਹਿਣਾ ਚਾਹੁੰਦਾ ਕਿ ਮੇਰੇ ਵੱਲੋਂ, ਮੇਰੇ ਮੁੱਖ ਅਫਸਰ ਸਾਹਿਬਾਨ ਵੱਲੋਂ ਔਰ ਮੇਰੇ ਦੂਸਰੇ ਸਟਾਫ ਵੱਲੋਂ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਅਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ।